ਸੈਕਿੰਡ ਇੰਪੋਰਟੈਂਟ ਮੁੱਦਾ ਜਿਹੜਾ ਕਿ ਅਗੇਨ ਮੈਂ ਪਹਿਲੇ ਵੀ ਜ਼ਿਕਰ ਕੀਤਾ, ਮੈਂ ਦੁਬਾਰਾ ਜ਼ਿਕਰ ਕਰਨਾ ਚਾਹੂੰਗਾ because ਹਲੇ ਵੀ ਉਹਨੂੰ ਠੱਲ ਨਹੀਂ ਪਈ ਬਿਲਕੁਲ ਵੀ, Student visa.
ਹਾਂਜੀ ਹਾਂ
Student visa the decline rate is quite high, ਖਾਸ ਕਰਕੇ ਹਲੇ ਵੀ, ਔਰ ਨਾਰਥ ਇੰਡੀਅਨਸ।
ਹਾਲੇ ਵੀ? ਤੁਹਾਨੂੰ ਪਤਾ ਪਿਛਲੀਆਂ ਚਾਰ ਇੰਟਰਵਿਊਜ਼ ਦੇ ਵਿੱਚ ਆਪਣਾ ਇਹ ਗ੍ਰਾਫ ਉੱਥੇ ਦਾ ਉੱਥੇ ਟਿਕਿਆ ਹੋਇਆ, ਡਿੱਗਿਆ ਹੀ ਆ, ਅਪ ਨਹੀਂ ਹੋਇਆ।
ਹਾਂਜੀ, ਬਿਲਕੁਲ। ਅਗਰ ਤੁਸੀਂ ਸ਼੍ਰੀਲੰਕਾ ਦੀ ਐਪਲੀਕੇਸ਼ਨ ਦੀ ਗੱਲ ਕਰੋਗੇ, ਠੀਕ ਹੈ, close to ninety percent approval rate ਹੈ।
ਅੱਛਾ ਅੱਛਾ।
ਹਾਂਜੀ ਹਾਂਜੀ।
ਸਟਿਲ?
ਉਹਦਾ ਰੀਜ਼ਨ ਕੀ ਹੈ? ਕਿਉਂਕਿ ਉਹ ਲੋਕੀ ਜਿਹੜੇ ਆ ਰਹੇ ਹੈ, ਉਹ ਆ ਰਹੇ ਹੈ ਮਾਸਟਰਸ ਕੋਰਸ ਕਰਨ ਲਈ, ਇੰਗਲਿਸ਼ ਉਹਨਾਂ ਦੀ ਵਧੀਆ ਹੈ, ਠੀਕ ਹੈ। ਉਹ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਹੈ ਕਿ they are quality applicants, ਠੀਕ ਹੈ।
ਅੱਛਾ।
ਹਾਊਐਵਰ ਹਾਊਐਵਰ ਜਿਹੜੇ ਨਾਰਥ ਇੰਡੀਆ ਦੀਆਂ ਜਿਹੜੀਆਂ ਐਪਲੀਕੇਸ਼ਨਸ ਹੈ, they are very mixed up, ਠੀਕ ਹੈ।
ਅੱਛਾ ਜੀ।
It's very hard to differentiate the quality ਕਿ ਤੁਸੀਂ ਕਿਹਨੂੰ ਕੁਆਲਿਟੀ ਮੰਨੋਗੇ, ਕਿਹਨੂੰ ਕੁਆਲਿਟੀ ਨਹੀਂ ਮੰਨੋਗੇ। ਬਟ ਜਿਹੜਾ ਇਹਨਾਂ ਨੇ ਮੁੱਦਾ ਚੱਕਿਆ ਹੋਇਆ ਨਾ ਫੰਡਸ ਨੂੰ ਲੈ ਕੇ, ਠੀਕ ਹੈ, ਤੁਹਾਡੇ ਕੋਲ ਐਫ ਟੀ ਐਸ ਸਕੀਮ ਵੀ ਹੈਗੀ।
ਓਕੇ ਹੂੰ
ਅਗਰ ਤੁਹਾਨੂੰ ਇੰਨੀ ਅਨਸਰਟਨਿਟੀ ਹੈ ਫੰਡਸ ਨੂੰ ਲੈ ਕੇ, ਤੁਸੀਂ ਬੰਦੇ ਨੂੰ ਬੋਲੋ, ਠੀਕ ਹੈ, ਅਸੀਂ ਤਾਂ ਵੀਜ਼ਾ ਅਪਰੂਵ ਕਰ ਰਹੇ ਹਾਂ ਵਿਦ ਐਫ ਟੀ ਐਸ, ਪੈਸਾ ਹੰਡਰਡ ਪਰਸੈਂਟ, ਠੀਕ ਹੈ।
ਬਿਲਕੁਲ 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 ਕੰਡੀਸ਼ਨ ਲਾ ਦਿਓ।
ਬਟ ਉਹ ਕਿੱਥੇ ਨਾ ਕਿੱਥੇ ਉਹ ਮੁੱਦਾ ਉੱਥੇ ਦਾ ਉੱਥੇ ਹੀ ਖੜਾ ਹੈ, ਠੀਕ ਹੈ। ਉਹਦੇ ਚ ਉਹੀ templated versions of decline letter ਆ ਰਹੇ ਹੈ, ਕੋਈ ਕਲੈਰਿਟੀ ਨਹੀਂ ਹੈ, ਕੋਈ ਕੁਛ ਨਹੀਂ ਹੈ, ਠੀਕ ਹੈ।
ਜੀ
ਫਿਰ ਉਸ ਤੋਂ ਬਾਅਦ ਜਦੋਂ ਅਸੀਂ ਫਾਈਲ ਨੋਟਸ ਮੰਗਵਾਉਂਦੇ ਹਾਂ ਇਮੀਗ੍ਰੇਸ਼ਨ ਤੋਂ, ਫਿਰ ਪਤਾ ਲੱਗਦਾ ਕਿ ਇਹ ਤਾਂ ਕੁਝ ਹੋਰ ਹੀ ਹੋਇਆ ਪਿਆ ਅੰਦਰ।
ਹੂੰ
So there is a very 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 chaotic system going on you know ਕਿ ਸਮਝ ਨਹੀਂ ਆ ਰਿਹਾ ਕਿ ਕੀ ਠੀਕ ਹੈ, ਕੀ ਗਲਤ ਹੈ। ਹੁਣ ਸਾਡੇ ਕੋਲ ਕੋਈ ਪੁੱਛਦਾ ਆ ਕੇ ਕਿ ਭਾਜੀ, ਕੀ ਕਰਨਾ ਚਾਹੀਦਾ? We have to be diplomatic because immigration is being diplomatic you know We don't have a clear advice to give.
ਹੂੰ।
ਸੋ ਲੋਕੀ ਬੋਲਦੇ ਆ ਕਿ ਚੱਲੇਗਾ, ਨਹੀਂ ਚੱਲੇਗਾ ਇਹ ਵਾਲਾ ਫੰਡ, ਸਾਨੂੰ ਆਪੇ ਨਹੀਂ ਪਤਾ, ਕਿਉਂਕਿ ਜਿਹੜੀ ਚੀਜ਼ ਨਹੀਂ ਹੋਣੀ ਚਾਹੀਦੀ ਉਹ ਹੋ ਰਹੀ ਹੈ, ਜਿਹੜੀ ਹੋਣੀ ਚਾਹੀਦੀ ਉਹ ਨਹੀਂ ਹੋ ਰਹੀ।